ਲਓ ਜੀ, ਇੱਕ ਆ ਗਈ ਆ ਸਕੋਰਪੀਓ, ਇੱਕ ਆ ਗਈ ਆ ਥਾਰ ਤੇ ਇੱਕ ਆ ਗਈ ਆ ਬਲੈਰੋ।
ਕਰਾਈ ਸਾਰੀ ਬਿਠਾਉਣ ਦੀ, ਤੂੰ ਇਦਾਂ ਕਹੀ ਜਾਂਦਾ ਯਾਰ।
ਮੈਂ ਯਾਰ ਦੂਜੇ ਫਿਲਟਰ 'ਚ ਬਣਾਉਣੇ ਆ।
ਕੰਮ ਅਸਤਰ ਕਰਤਾ ਯਾਰ ਤੂੰ। ਹੈਂ ਹੈਂ ਇੱਕ ਮਿੰਟ, ਸਨੈਪਚੈਟ ਤਾਂ ਪਾ ਲਈਏ।
ਖਰਚਾ ਮੜਾਇਆ ਮਾਮਾ, ਫਿਲਟਰ ਹੀ ਬੜੇ ਗੰਦੇ ਗੰਦੇ ਸਾਰੇ ਬੀਬੀਆਂ ਦੇ ਫਿਲਟਰ, ਬੰਦੇ ਵਾਲਾ ਹੈ ਹੀ ਕੋਈ ਨਹੀਂ। ਯਾਰ
ਬੀਬੀ ਵਾਂਗੂ ਹੋਰ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਕੁਰਸੀ ਬਣ ਗਈ ਆ, ਵੀਰ ਆਪਣਾ ਇੱਥੇ ਬਹੂ ਇੱਕ ਗੱਦੀ ਗੱਦੀ ਬਣਾ ਰਹੀ ਆ।
ਹੂੰ ਗੱਦੀ ਬਣਾ ਦੀ ਵੀ ਮੇਰੀ।
ਇਹ ਗੱਦੀ ਅੱਜ ਤੋਂ ਬਾਅਦ ਤੇਰੀ ਆ।
ਉਹ ਇਹਦੇ ਕੋਲ ਤਾਂ ਪਹਿਲਾਂ ਹੀ ਗੱਦੀ ਗੱਦੀ ਦੇ ਕੋਲ ਪਹਿਲਾਂ ਹੀ ਹੈਗੀ ਇੱਕ।
ਚਲੋ ਫਿਰ
ਵੇਖੀ ਆ ਫਰੇਟਾ ਫੜਾ।
ਲੱਗੇ ਹੁਣ ਤੁਰਨ, ਉਹਦੇ ਨਾਲ ਹੋਣੀ ਯੈਸ।
ਪਤਾ ਲੱਗਦਾ ਵੀ ਹੁਣ ਜਿੱਥੇ ਸਰਕਾਰਾਂ ਨਹੀਂ ਖੜਦੀਆਂ ਤੇ ਖਾਲਿਸਤਾਨੀ ਖੜਦੇ ਆ ਦੋ ਪਰਸੈਂਟ ਵਾਲੇ ਹੈ।
ਹਾਂ, ਏਦਾਂ ਏਦਾਂ ਹੀ ਕਹਿੰਦੇ ਜਾਣਾ ਸੀ, ਏਦਾਂ ਹੀ ਕਹਿੰਦੇ ਜਾਣਾ।
ਏਦਾਂ ਹੀ ਕਹਿੰਦੇ ਜਾਣਾ ਇਹ ਜਿੱਥੇ ਖਾਲ ਜੇ ਕਹਿੰਦੇ ਨਾ ਤੁਸੀਂ ਦੋ ਪਰਸੈਂਟ ਵਾਲੇ, ਦੋ ਪਰਸੈਂਟ ਵਾਲੇ ਆ, ਵੇਖ ਲਓ, ਇੱਕ ਦਿਨ ਦੋ ਪਰਸੈਂਟ ਵਾਲੇ ਨਹੀਂ ਖਤਮ ਹੁੰਦੇ ਇਹਨਾਂ ਕੋਲ ਤੇ ਦੂਜਾ ਵੀਹ ਰੁਪਈਆਂ ਦਾ ਲੰਗਰ।
ਬੋਲੇ ਸੋਨਹਾਲ।
ਉਹ ਪੁੱਠਾ ਚੱਲ ਪਿਆ,
ਚੱਲ ਚੱਲ, ਐ ਬਾਂਹ ਸਿੱਧੀ ਕਰ, ਬਾਂਹ ਸਿੱਧੀ ਕਰ।
ਪੁੱਠਾ ਚੱਲ ਪਿਆ ਵਾ।
ਸੁਪਰਮੈਨ। ਹਾਂਜੀ ਭਾਜੀ।
ਇਹ ਕਿੱਧਰ ਜਾਣਾ ਏ?
ਗੱਗੋ ਮਹਲ
ਆਨੂੰ ਸੇਵਾ ਤੇ ਲੈ ਚਲੀਏ।
ਗੁੱਗੂਮਾਲ ਰਾਜੇ, ਗੁੱਗੂਮਾਲ ਐ ਐਂਡ ਕਰਾਉਂਦਾ। ਚੱਲ ਬਾਂਹ ਸਿੱਧੀ ਕਰ।
ਜਾਣਾ ਨਹੀਂ
ਮੰਨਣ ਨਹੀਂ ਚਾਹੀਦਾ। ਉਹ ਵੀਰ ਉਹ ਪਰਲੇ ਬੰਨੇ ਜਾਈਦਾ ਪਏ ਆ। ਹਾਂ ਆਏ। ਹੂੰ
ਵੀਰ ਨੂੰ ਮੈਂ ਕਿਹਾ ਕਿਹੜਾ ਮਾਇਆ ਵਾਲਾ ਤੁਹਾਡੇ ਚੋਂ? ਵੀਰ ਆਂਦਾ ਵੀ ਆ ਸਾਰੇ ਮਾਇਆ ਵਾਲੇ ਹੀ ਆ। ਮੈਂ ਲਿਆਓ ਪੰਜ ਪੰਜ ਸੌ
ਲਿਆਓ ਦੋ ਸੇਵਾ ਚ।
ਲੈ ਜਾਣਾ ਜੇ ਨਾ
ਗੋਪੀ ਬਾਜੀ ਵਾਹ ਖਾਲਸਾ
ਨਾ ਉਹ ਵੀਡੀਓ ਨਾ ਬਣਾਈ ਜਾਓ ਤੁਸੀਂ ਹੋਇਆ
ਜੋ ਜ਼ਿਆਦਾ ਵਾਇਰਲ ਕਰ ਸਾਰੇ ਪੰਪ ਪਾ ਦੇ ਤੁਹਾਡੇ।
ਵੈਲ ਕਰ।
ਉਹ ਵੀਰ ਜੀ ਇੱਕ ਮੇਰੀ ਵੀ ਕਰ ਦੋ ਯਾਰ, ਸਾਰੇ ਚੜਾਉਂਦੇ ਆਪਾਂ ਵੀ ਫਿਰ ਗਜਾ ਹੀ ਲਈਏ।
ਲਓ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਅਹ ਸਾਧ ਸੰਗਤ ਜੀ, ਅੱਜ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨੀ ਆ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਜੀ ਆਪਣੀ ਫੌਜ ਸਾਰੀ, ਤੇ ਅਸੀਂ ਰਮਦਾਸ ਦੇ ਕੋਲ ਆਏ ਆ ਜੀ। ਇੱਥੇ ਜਿਹੜਾ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਜੀ, ਲੰਗਰ ਦਾ ਬਹੁਤ ਜ਼ਿਆਦਾ ਵਾ ਪਹਿਰਾ ਇੱਥੇ ਹੋ ਗਿਆ, ਤੇ ਇੰਨੀ ਕੁ ਬੇਨਤੀ ਆ ਆਪ ਜੀ ਦੇ ਚਰਨਾਂ 'ਚ, ਲੰਗਰ ਤੋਂ ਇਲਾਵਾ ਕੋਈ ਹੋਰ ਚੀਜ਼ ਲੈ ਆਓ। ਇੱਥੇ ਬਹੁਤ ਟਰਾਲੀਆਂ ਜਿਹੜੀਆਂ ਵਾਪਸ ਮੁੜਨ ਦੀਆਂ, ਤੇ ਭਰ ਕੇ ਟਰਾਲੀਆਂ ਘੱਟੋ ਘੱਟ ਗਿਣਤੀ ਦੀਆਂ ਪੰਜ ਸੌ ਛੇ ਸੌ ਟਰਾਲੀ ਆ ਜੀ ਜਿਹੜੀ ਵਾਪਸ ਜਾ ਰਹੀ ਆ। ਤੇ ਤੁਹਾਡੇ ਚਰਨਾਂ 'ਚ ਬੇਨਤੀ ਇਹ ਆ ਕਿ ਹਜੇ ਨਾ ਆਓ, ਥੋੜਾ ਟਾਈਮ ਬਾਅਦ ਆ ਜਿਓ, ਕਿਉਂਕਿ ਜਦੋਂ ਲੋਡ ਪੈਣੀ ਆ, ਪਾਣੀ ਜਦੋਂ ਥੱਲੇ ਜਾਊਗਾ ਉਦੋਂ ਬਹੁਤ ਲੋਡ ਪੈਣੀ ਹੈ ਜੀ, ਬਹੁਤ ਜ਼ਿਆਦਾ ਲੋਡ ਪੈਣੀ ਉਸ ਟਾਈਮ ਤੇ ਦਵਾਈਆਂ ਦੀ ਜਾਂ ਹੋਰ ਚੀਜ਼ਾਂ ਦੀ। ਤੇ ਇੰਨੀ ਕੁ ਬੇਨਤੀ ਪ੍ਰਵਾਨ ਕਰੋ, ਬਾਕੀ ਵੀਰ ਜੀ ਹੁਣੀ ਤੁਹਾਨੂੰ ਦੱਸਦੇ ਆ। ਸੋ ਇੰਨੀ ਬੇਨਤੀ ਚਰਨਾਂ 'ਚ ਆਪ ਜੀ ਦੇ।
ਮੈਂ ਵੀਰ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਪਾਣੀ ਘਟੂਗਾ, ਸੁੱਕੂਗਾ ਪਾਣੀ ਸਾਰਾ, ਸਗੋਂ ਕਿਸੇ ਦਾ ਤੁਸੀਂ ਕੋਠੇ ਕਾਠੇ ਪਵਾ ਦਿਓ, ਮਾਲ ਡੰਗਰ ਲੈ ਦਿਓ ਜਿਨ੍ਹਾਂ ਦੇ ਮਾਲ ਡੰਗਰ ਮਰੇ ਆ। ਇਹ ਇਸ ਤਰ੍ਹਾਂ ਦੀ ਹੈਲਪ ਕਰ ਦਿਓ। ਮੋਟਰਾਂ ਤੇ ਸਾਰਿਆਂ ਦੀਆਂ ਸੜੀਆਂ ਹੀ ਹੋਣੀਆਂ ਪਾਣੀ ਕਰਕੇ। ਹੋਰ ਘਰ ਦਾ ਵਾਇਰਿੰਗ ਦਾ ਕੰਮ ਜੋ ਵੀ ਆ, ਉਹਦੇ ਹੱਥ ਪੈਸੇ ਤੁਸੀਂ ਆਪਣੇ ਕਰ ਲਓ ਸੇਵ, ਤੇ ਸੌਦਾ ਪੱਤਾ ਨਾ ਹੀ ਲੈ ਗਿਆ ਉਹ ਤੇ ਵਧੀਆ। ਸਾਰਾ ਕੋਈ ਲੈ ਨਹੀਂ ਰਿਹਾ ਸੌਦਾ ਪੱਤਾ, ਤੇ ਵਰਾਨ ਹੀ ਹੋ ਰਿਹਾ ਸਾਰਾ ਕੁਝ, ਤੇ ਬਹੁਤ ਟ੍ਰੈਫਿਕ ਲੱਗੀ ਆ ਉਹਦੇ ਕਰਕੇ। ਸਾਰੇ ਸੌਦਾ ਲੈ ਕੇ ਆਉਂਦੇ ਦੂਰੋਂ ਦੂਰੋਂ। ਮੇਰਾ ਵੀਰ ਜਿੰਨੇ ਵੀ ਹੋਣਾ ਸੋਚ ਸਮਝ ਕੇ ਆਓ, ਤੇ ਸਾਡੀ ਤੇ ਉਹ ਸਲਾਹ ਕਿ ਸੌਦਾ ਪੱਤਾ ਨਾ ਹੀ ਲਿਆਓ, ਹੋਰ ਕੋਈ ਚੀਜ਼ ਲਾਇਓ ਕੱਲ ਨੂੰ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।